ਹੜ੍ਹ ਪੀੜਤਾਂ ਦੀ ਕਿਸੇ ਨੇ ਸਾਰ ਨਹੀਂ ਲਈ। ਉੱਥੇ ਇਹਨਾਂ ਦੀ ਲੋਕੇਸ਼ਨ ਨਹੀਂ ਚੱਲੀ ਵੀ ਉਹ ਕਿਰਤੀ ਲੋਕਾਂ ਦੇ ਕਿੰਨੇ ਪਸ਼ੂ ਮਰੇ ਆ, ਕਿੰਨੇ ਡੰਗਰ ਮਰ ਗਏ, ਕਿੰਨੇ ਸੰਦ ਸਵੱਲੇ ਪਾਣੀ ਦੇ ਵਿੱਚ ਰੁੜ ਗਏ, ਕਿੰਨੇ ਪਰਿਵਾਰ ਦੇ ਜੀ ਰੁੜ ਗਏ, ਪਾਣੀ ਕਿੱਧਰੋਂ ਆਇਆ, ਕਿੰਨੇ ਫੁੱਟ ਆਇਆ, ਕਿੰਨੇ ਘਰ ਤਬਾਹ ਹੋ ਗਏ, ਕਿੰਨਾ ਏਰੀਆ ਤਬਾਹ ਹੋ ਗਿਆ, ਕੀ ਦੋ ਹਜ਼ਾਰ ਪਿੰਡ ਹੈ ਕਿ ਇੱਕੀ ਸੌ ਪਿੰਡ ਹੈ। ਉੱਥੇ ਲੋਕੇਸ਼ਨ ਨਹੀਂ ਚੱਲੀ। ਇੱਕ ਮਹੀਨੇ ਨੂੰ ਤੁਹਾਡੇ ਇੱਥੇ ਲੋਕੇਸ਼ਨ ਚੱਲੂਗੀ ਵੀ ਮੇਜਰ ਸਿੰਘ ਪੁੱਤਰ ਕਰਤਾਰ ਸਿੰਘ, ਰਕਬਾ ਨੰਬਰ ਗਿਆਰਾਂ, ਫਲਾਨਾ ਸਿੰਘ ਸਨੋ ਫਲਾਨਾ ਸਿੰਘ, ਫਲਾਨੀ ਖੇਪਟ ਨੰਬਰ ਉਨਾਸੀ, ਪਿੰਡ ਸੁਖਨਾ, ਇਹਨੇ ਅੱਗ ਲਾਈ ਹੈ ਤੇ ਪਰਚਾ ਦਰਜ ਕਰ ਦਿਓ। ਆਹ ਲੋਕੇਸ਼ਨ ਚੱਲੂਗੀ। ਲੋਕੇਸ਼ਨ ਕਿੱਥੇ ਚੱਲਦੀ ਹੈ? ਜਦੋਂ ਕੋਈ ਜਥੇਬੰਦੀਆਂ, ਜਦੋਂ ਕੋਈ ਲਹਿਰ ਬਣਾਉਂਦੀਆਂ, ਲੋਕਾਂ ਲਈ ਕੰਮ ਕਰਦੀਆਂ, ਤੇ ਉਦੋਂ ਕੀ ਪੱਤੇ ਖੇਡੇ ਜਾਂਦੇ? ਉਧਰੋਂ ਧਿਆਨ ਭਟਕਾ ਕੇ, ਉਹ ਹੜ੍ਹ ਪੀੜਤਾਂ ਦਾ ਧਿਆਨ ਭਟਕਾ ਕੇ ਸਰਕਾਰਾਂ ਨੂੰ ਸਵਾਲ ਹੁੰਦੇ ਸੀ। ਸਰਕਾਰਾਂ ਉਸ ਮੁੱਦੇ ਤੇ ਫੇਲ ਹੋਈਆਂ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ, ਉਹ ਇੱਥੋਂ ਦੇ ਲੋਕ ਤੇ ਇੱਥੋਂ ਦੀਆਂ ਜਥੇਬੰਦੀਆਂ ਕਰ ਰਹੀਆਂ, ਤੇ ਉੱਥੇ ਜਾਤਾਂ ਪਾਤਾਂ ਤੇ ਧਰਮਾਂ ਦਾ ਮੁੱਦਾ ਬਣਾਤਾ। ਉਹ ਲੋਕ ਬੋਲ ਰਹੇ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਕੁਹਾੜਿਆਂ ਦੇ ਵਿੱਚ ਵੀਹ ਵੀਹ ਬੰਦੇ ਪ੍ਰਵਾਸੀ ਕੰਮ ਕਰਦੇ ਆ, ਤੇ ਉਹ ਆਂਹਦਾ ਛੱਜ ਵੀ ਬੋਲੇ, ਛਾਨਣੀ ਵੀ ਬੋਲੇ, ਆਂਹਦਾ ਮੈਂ ਪੂਰਾ ਪੰਜਾਬ ਗਾਹਤਾ, ਮੈਨੂੰ ਪੰਜਾਬੀ ਬੰਦੇ ਨਹੀਂ ਮਿਲੇ, ਫਿਰ ਮੈਂ ਆਪਦੀ ਮਜਬੂਰੀ ਦੇ ਵਿੱਚ ਰੱਖੀ ਬੈਠਾ। ਤੇ ਭੜੂਆ, ਤੇ ਜਿਹੜੇ ਲੋਕਾਂ ਦੇ ਕੰਮ ਕਰਦੇ ਨੇ, ਤੇਰੇ ਵਰਗੇ ਹੋਰ ਅਨੇਕਾਂ, ਤੂੰ ਤਾਂ ਇਧਰੋਂ ਉਧਰੋਂ ਫਰੋਲ ਕੇ ਆਪਦਾ ਟਾਈਮ ਪਾਸ ਕਰ ਹੀ ਲੈਣਾ। ਜਿਨ੍ਹਾਂ ਦੇ ਹੋਰ ਕੋਈ ਡੇਅਰੀ ਫਾਰਮ ਬਣੇ ਨੇ, ਜਿਨ੍ਹਾਂ ਦੇ ਹੋਰ ਝੋਨਾ ਲਾਉਂਦੇ ਨੇ, ਜਿਨ੍ਹਾਂ ਦੇ ਕੋਈ ਹੋਰ ਪ੍ਰੋਜੈਕਟ ਕੀਤੇ ਹੋਏ ਨੇ, ਜਿਨ੍ਹਾਂ ਦੇ ਹੋਰ ਖੇਤੀਬਾੜੀ ਧੰਦੇ ਨਾਲ ਜੁੜੇ ਹੋਏ ਨੇ, ਜਿੱਥੇ ਚਾਲੀ ਚਾਲੀ ਸਾਲ ਦੇ ਰਹਿੰਦੇ ਨੇ, ਉਹਨਾਂ ਨੂੰ ਕਿਹੜਾ ਮਿਲ ਰਹੇ ਨੇ? ਤੁਸੀਂ ਐਂ ਦੱਸੋ ਭਰਾਵੋ, ਸਾਡੇ ਬੱਚੇ ਕੈਨੇਡਾ ਅਮਰੀਕਾ ਜਾਂਦੇ ਆ, ਬਿਲਕੁਲ ਅਸੀਂ ਰੂਲ ਫੋਲੋ ਕਰਦੇ ਆ, ਸਾਰੀਆਂ ਅਸੀਂ ਸ਼ਰਤਾਂ ਪੂਰੀਆਂ ਕਰਦੇ ਆ, ਪਰ ਜੇ ਸਾਨੂੰ ਇੱਥੇ ਰੁਜ਼ਗਾਰ ਨਾ ਮਿਲੇ, ਅਸੀਂ ਅਗਲੇ ਦਿਨ ਹੀ ਆ ਜਾਵਾਂਗੇ। ਜੇ ਮੰਨ ਲਓ ਇੱਥੇ ਰੁਜ਼ਗਾਰ ਆਪ ਕਰੋ, ਕੰਮ ਕਰੋ, ਤੇ ਭਰਾਵੋ ਫਿਰ ਲੋੜ ਹੀ ਨਹੀਂ, ਅਗਲਾ ਜੋ ਕੰਮ ਨਾ ਮਿਲੇ ਆਪੇ ਉੱਡ ਜੂ। ਪਰ ਇਹ ਇੱਕ ਬੰਦੇ ਦੀ ਸਜ਼ਾ ਪੂਰੇ ਧਰਮ ਨੂੰ ਦੇਣੀ, ਇਹ ਕਿਹੜੇ ਇਤਿਹਾਸ ਦੇ ਵਿੱਚ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਫਿਰ ਕੁਛ ਗੱਲਾਂ ਕਹਿ ਰਹੇ ਨੇ ਸੋਸ਼ਲ ਮੀਡੀਆ ਤੇ ਇੱਧਰਲੇ ਉੱਧਰਲੇ ਜਿਹੜੇ ਸਰਕਾਰਾਂ ਦੇ ਪਿੱਠੂ ਹੁੰਦੇ ਨੇ, ਕਹਿੰਦੇ ਬਾਬਾ ਨਾਨਕ ਦਾ ਜਨਮ ਪਾਕਿਸਤਾਨ 'ਚ ਹੋਇਆ ਸੀ, ਕੀ ਪਾਕਿਸਤਾਨ ਨੂੰ ਵੀ ਇਕੱਠਾ ਕਰ ਦਈਏ? ਓਏ ਭਰਾਵੋ, ਅਸੀਂ ਤਾਂ ਆਂਹਦੇ ਉੱਥੇ ਵੀ ਕਿਰਤੀ ਲੋਕ ਰਹਿੰਦੇ ਨੇ, ਪਾਕਿਸਤਾਨ ਤੇ ਭਾਰਤ ਵੀ ਇਕੱਠਾ ਹੀ ਸੀ। ਵੰਡਿਆ ਕਿਹਨੇ ਹੈ? ਭੜਗੋ, ਵੰਡਿਆ ਸਰਕਾਰਾਂ ਨੇ, ਵੰਡੀਆਂ ਪਾਈਆਂ।
ਤੇ ਅੱਜ ਮਰਦੇ ਕੌਣ ਨੇ ਜਦੋਂ ਲੜਾਈਆਂ ਲੜਦੀਆਂ ਦੋਨਾਂ ਦੇਸ਼ਾਂ ਦੇ ਵਿੱਚ? ਆਮ ਲੋਕ। ਕਿਤੇ ਜਿਹੜੇ ਰਾਜ ਕਰਦੇ ਘਰਾਣੇ ਨੇ, ਉਹ ਕਿਤੇ ਮਰਦੇ ਦੇਖੇ ਆ? ਮਰਦਾ ਕੌਣ ਹੈ? ਸਾਡੇ ਲੋਕ। ਉਧਰ ਵੀ ਕੌਣ ਨੇ? ਸਾਡੇ। ਲਹਿੰਦਾ ਪੰਜਾਬ ਵੀ ਸਾਡਾ ਤੇ ਚੜ੍ਹਦਾ ਪੰਜਾਬ ਵੀ ਸਾਡਾ। ਮਰਦੇ ਆ ਸਾਡੇ, ਉਹ ਵੀ ਸਾਡੇ ਨੇ। ਤੁਸੀਂ ਆਂਹਦੇ ਆ ਵੀ ਜਿਹੜੇ ਪੰਜ ਪਿਆਰੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਤੋਂ ਨੇ, ਉਦੋਂ ਹਿੰਦੁਸਤਾਨ ਇੱਕ ਹੁੰਦਾ ਸੀ, ਪਰ ਜਿੱਥੋਂ ਦਾ ਇਤਿਹਾਸ ਹੋਵੇ, ਜਿੱਥੇ ਜਿੱਥੇ ਸਾਡੇ ਗੁਰੂਆਂ ਨੇ ਪੈਰ ਪਾਏ ਆ, ਉੱਥੇ ਇਤਿਹਾਸ ਗਿਣਿਆ ਜਾਂਦਾ ਵੀ ਸਾਡੇ ਗੁਰੂ ਦੇ ਇੱਥੇ ਪੈਰ ਪਾਏ ਨੇ। ਉਹ ਚੀਜ਼ ਨੂੰ ਇਤਿਹਾਸਕ ਕਿਹਾ ਜਾਂਦਾ। ਉਹ ਤਾਂ ਗਿਣਾਏ ਆ ਵੀ ਆਹ ਆਹ ਜ਼ਿਲ੍ਹੇ, ਆਹ ਥਾਂ, ਇੱਥੋਂ ਦੇ ਵਾਰਸ ਸੀ ਸਾਡੇ ਗੁਰੂ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਤੇ ਉਹ ਇਤਿਹਾਸਕ ਜਗ੍ਹਾ ਮੰਨਦੇ ਆਪਾਂ ਉਹਨਾਂ ਨੂੰ। ਇਹ ਨਹੀਂ ਵੀ ਜਿਹੜੇ ਪ੍ਰਵਾਸੀ ਆ ਉਹ ਵੀ ਇੱਕ ਖੇਤ ਮਜ਼ਦੂਰ ਨੇ, ਇਸ ਕਿੱਤੇ ਨਾਲ ਜੁੜੇ ਹੋਏ ਆ। ਕਿਸਾਨ, ਮਜ਼ਦੂਰ, ਦੁਕਾਨਦਾਰ ਦਾ ਜਿਵੇਂ ਇੱਕ ਨੌ ਮਾਸ ਦਾ ਰਿਸ਼ਤਾ ਹੈ, ਕੀ ਕੱਲ੍ਹ ਨੂੰ ਮਜ਼ਦੂਰਾਂ ਖਿਲਾਫ ਵੀ ਮਤੇ ਪਾ ਦਿਆਂਗੇ? ਇਹ ਭਰਾਵੋ ਭਾਈਚਾਰੇ ਦੀ ਸਾਂਝ ਤੋੜਨ ਤੇ ਲੱਗੇ ਆ। ਕਿਹੜੀ ਧਾਰਾ ਤੇ ਕਿਹੜੇ ਕਾਨੂੰਨ ਦੇ ਵਿੱਚ ਹੈ ਵੀ ਤੁਸੀਂ ਇੱਕ ਬੰਦੇ ਦੀ ਗਲਤੀ ਪੂਰੇ ਇੱਕ ਧਰਮ ਨੂੰ ਤੇ ਜਾਂ ਇੱਕ ਇੱਕ ਭਾਈਚਾਰੇ ਨੂੰ ਦੇ ਦਿਓਗੇ? ਕਿਹੜੇ ਕਾਨੂੰਨ ਦੇ ਵਿੱਚ ਹੈ ਵੀ ਇੱਕ ਬੰਦੇ ਦੀ ਗਲਤੀ ਪੂਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾਵੇ? ਕਿਹੜੇ ਕਾਨੂੰਨ ਦੇ ਵਿੱਚ ਹੈ? ਉਹ ਜੇ ਮੰਗ ਕਰਨੀ ਹੈ ਭੜੂਓ, ਇਹ ਆਵਾਜ਼ ਚੱਕੋ ਵੀ ਜਿਹੜੇ ਪੰਜ ਸਾਲ ਦੇ ਬੱਚੇ ਦੀ ਉਸ ਦਰਿੰਦੇ ਨੇ ਹੱਤਿਆ ਕੀਤੀ, ਐਡਾ ਜ਼ੁਲਮ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਇਹ ਮੰਗ ਕਰੋ ਵੀ ਸਰਕਾਰ ਨੇ ਕਾਨਫਰੰਸ ਕਿਉਂ ਨਹੀਂ ਕੀਤੀ? ਸਰਕਾਰ ਨੇ, ਉੱਥੋਂ ਦੇ ਪ੍ਰਸ਼ਾਸਨ ਨੇ, ਹੁਸ਼ਿਆਰਪੁਰ ਦੇ ਨੇ ਕਾਨਫਰੰਸ ਕਿਉਂ ਨਹੀਂ ਕੀਤੀ? ਕੀ ਇਹ ਜ਼ਰੂਰੀ ਨਹੀਂ ਸਮਝਿਆ? ਸਰਕਾਰਾਂ ਨੂੰ ਲੁਕੋ ਰਹੇ ਹੋ, ਭਾਈਚਾਰੇ ਦੀ ਸਾਂਝ ਤੋੜ ਰਹੇ ਹੋ। ਕੀ ਸਰਕਾਰਾਂ ਨੇ ਹੜ੍ਹ ਪੀੜਤਾਂ ਦੀ ਸਾਰ ਕਿਉਂ ਨਹੀਂ ਲਈ? ਇਹ ਸਰਕਾਰਾਂ ਦੇ ਪੱਤੇ ਚੱਲੇ ਆ ਭਰਾਵੋ। ਸਰਕਾਰਾਂ ਫੇਲ ਹੋ ਗਈਆਂ ਇਸ ਮੁੱਦੇ ਤੇ। ਸਰਕਾਰਾਂ ਨੇ ਉੱਥੇ ਸਭ ਕੁਛ, ਉਹ ਪੀੜਤ ਲੋਕਾਂ ਕੋਲੇ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ। ਉਹਨਾਂ ਦੀ ਜ਼ਿੰਮੇਵਾਰੀ ਆ ਤੁਸੀਂ ਨਿਭਾ ਰਹੇ ਹੋ, ਆ ਕਿਰਤੀ ਲੋਕ ਨਿਭਾ ਰਹੇ ਆ। ਸਰਕਾਰਾਂ ਫੇਲ ਹੋ ਰਹੀਆਂ ਸੀ ਤੇ ਜਿਹੜੇ ਇਹਨਾਂ ਦੇ ਚਮਚੇ ਨੇ ਉਹਨਾਂ ਤੋਂ ਪ੍ਰਚਾਰ ਕਰਾ ਰਹੇ ਆ, ਤੇ ਉਹ ਹੜ੍ਹ ਪੀੜਤਾਂ ਦਾ ਜਿਹੜਾ ਰਾਸ਼ੀ ਇਕੱਠੀ ਹੋ ਰਹੀ ਸੀ ਉਹਨੂੰ ਦਬਾਇਆ ਜਾ ਰਿਹਾ ਹੈ। ਉਹ ਹੜ੍ਹ ਪੀੜਤ ਭਰਾਵਾਂ ਦਾ ਜਿਹੜਾ ਰਾਸ਼ਨ ਉੱਥੋਂ ਤੱਕ ਪਹੁੰਚਾਉਣਾ ਸੀ, ਜਿਹੜੇ ਅਗਲੇ ਪੜਾਅ ਦੇ ਵਿੱਚ ਟਰੈਕਟਰਾਂ ਨੇ ਕਣਕ ਬੀਜਣੀ ਸੀ, ਉਸ ਲਹਿਰ ਨੂੰ ਫਿੱਕਾ ਪਾਇਆ ਜਾ ਰਿਹਾ ਹੈ। ਇਹ ਨਬਜ਼ਾਂ ਫੋਹਣ ਦੀ ਲੋੜ ਹੈ, ਇਹ ਨਬਜ਼ਾਂ ਟੋਹਣ ਦੀ ਲੋੜ ਹੈ। ਤੁਹਾਡੀ ਖੇਤੀ ਤੇ ਕਿਸਾਨੀ ਤੇ ਮਜ਼ਦੂਰੀ ਤੇ ਹਮਲਾ ਹੋ ਰਿਹਾ ਸਰਕਾਰਾਂ ਦਾ। ਇਹ ਨਬਜ਼ਾਂ ਪੜਨ ਦੀ ਲੋੜ ਹੈ ਭਰਾਵੋ। ਜਿਹੜੇ ਆ ਸੋਸ਼ਲ ਮੀਡੀਆ ਤੇ ਇਹ ਸਰਕਾਰਾਂ ਦੇ ਪਿੱਠੂ ਛੱਡੇ ਹੋਏ ਨੇ, ਇਹਨਾਂ ਤੋਂ ਉੱਭਰਨ ਦੀ ਲੋੜ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਹ ਝੰਡਾ ਤੇ ਆਹ ਡੰਡਾ, ਆਹ ਜਿਹੜੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ, ਜਦੋਂ ਪਰਾਲੀ ਦਾ ਮੈਚ ਪਿਆ ਤੇ ਭਰਾਵੋ ਇਹ ਝੰਡੇ ਨੇ ਖੜਨਾ ਹੈ, ਕਿਉਂਕਿ ਕਿਸੇ ਨੇ ਨਹੀਂ ਖੜਨਾ। ਆ ਜਿਹੜੇ ਸੋਸ਼ਲ ਮੀਡੀਆ ਤੇ ਥਾਪੀਆਂ ਮਾਰਦੇ ਆ, ਸਭ ਉੱਡ ਜਾਣੇ ਆ।
ਇਸ ਕਰਕੇ ਹੁਣ ਇੱਥੋਂ ਤੱਕ ਆ ਕੇ ਵੀ ਇਹਨਾਂ ਨੂੰ ਗ੍ਰਿਫਤਾਰ ਕਰ ਲਓ। ਭਰਾਵੋ, ਇਹ ਗੱਲਾਂ ਬਹੁਤ ਵੱਡੀਆਂ। ਉਹ ਵਿਚਾਰੇ ਸੜਕਾਂ ਤੇ ਬੈਠੇ ਆ, ਉਹਨਾਂ ਦੀ ਲਹਿਰ ਨੂੰ ਠਿੱਬੀ ਲਾ ਰਹੇ ਹੋ ਤੁਸੀਂ। ਉਹ ਜਿਹਦਾ ਘਰ ਜਿਹਦਾ ਘਰ ਬਰਬਾਦ ਹੋ ਜਾਏ, ਪਸ਼ੂ ਡੰਗਰ ਬਰਬਾਦ ਹੋ ਜਾਣ, ਸਭ ਕੁਝ ਸੰਦ ਸਵੱਲੇ ਚਲੇ ਜਾਣ, ਜਿਹੜਾ ਬੰਦਾ ਸੜਕ ਤੇ ਆ ਗਿਆ ਤੇ ਉਹ ਪੰਜਾਹ ਸਾਲ ਪਿੱਛੇ ਚਲੇ ਗਏ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਹਾਲਾਤ ਕੀ ਆ। ਇਸ ਕਰਕੇ ਭਰਾਵੋ, ਇਹ ਚੀਜ਼ਾਂ ਤੋਂ ਉੱਭਰਨ ਦੀ ਲੋੜ ਆ। ਉਹ ਹੜ੍ਹ ਪੀੜਤਾਂ ਦੀ ਮਦਦ ਕਰੋ, ਚੋਰ ਢੋਲਾਂ ਦੇ ਮੂੰਹ ਖੋਲੋ, ਕੱਪੜਾ ਲੀੜਾ ਦਿਓ ਤੇ ਭਰਾਵੋ, ਇਹੀ ਆਸ ਕਰਦੇ ਆ ਤੁਹਾਡੇ ਤੋਂ। ਚੱਲੋ ਵੀ ਅੱਗੇ ਵੱਲ।